ਦੇਖੋ, Aravalli ਜਿਹੜੀਆਂ ਪਹਾੜੀਆਂ ਨੇ, ਇਹ ਬਹੁਤ ਪੁਰਾਣੀਆਂ ਪਹਾੜੀਆਂ ਨੇ, ਮਤਲਬ ਪੁਰਾਤਨ, ਔਰ ਇਹ ਸਭ ਤੋਂ ਜ਼ਿਆਦਾ ਰਾਜਸਥਾਨ, ਜਿਵੇਂ ਮਾਊਂਟ ਆਬੂ ਸਭ ਤੋਂ ਉੱਚੀ ਹੈ ਸ਼ਾਇਦ, ਤੇ ਆ ਗੁਜਰਾਤ, ਦਿੱਲੀ, ਹਰਿਆਣਾ, ਇਹ ਇਹਦੇ 'ਚ ਇਹ ਹੁੰਦੀਆਂ ਨੇ। ਭਾਵੇਂ ਇੱਥੇ ਘੱਟ ਨੇ, ਰਾਜਸਥਾਨ 'ਚ ਜ਼ਿਆਦਾ ਨੇ। ਹੁਣ ਹੋਇਆ ਇਹ ਸੀ, ਜੇ ਤੁਹਾਡੇ ਯਾਦ ਹੋ, ਇੱਕ ਅਹ, ਜਿਹੜੀ ਹੈ ਕਮੇਟੀ ਬਣੀ ਸੀ, ਉਹਦੀ ਸਿਫਾਰਸ਼ ਨੂੰ ਮੰਨ ਲਿਆ ਸੁਪਰੀਮ ਕੋਰਟ ਨੇ ਵੀਹ ਨਵੰਬਰ ਕਿ ਜਿਹੜੀ ਚੋਟੀ ਹੈ ਸੌ ਮੀਟਰ ਉੱਚੀ, ਉਹੀ Aravalli ਪਰਬਤ ਹੈ, ਤੇ ਬਾਕੀ ਜਿਹੜੀ ਆ ਉਹਨਾਂ ਤੇ ਜਿਹੜੇ ਪੰਜ ਸੌ ਮੀਟਰ ਦੇ ਏਰੀਆ 'ਚ ਨਹੀਂ ਮਾਈਨਿੰਗ ਹੋ ਸਕਦੀ, ਬਾਕੀ ਜਿਹੜੀਆਂ ਉਹਨਾਂ ਦੀ ਪਰਿਭਾਸ਼ਾ ਬਿਲਕੁਲ ਹੀ ਬਦਲਤੀ ਜਾਣੀ। ਜੇ ਆਪਾਂ ਦੇਖੀਏ ਤਾਂ ਟੋਟਲ ਜਿੰਨੀਆਂ ਨੇ ਉਹਨਾਂ 'ਚੋਂ ਸਿਰਫ ਇੱਕ ਹਜ਼ਾਰ ਤੋਂ ਵੱਧ ਹੀ ਸੌ ਮੀਟਰ ਤੋਂ ਉੱਚੇ ਨੇ। ਤੇ ਇਹਦੇ ਲਈ ਆਮ ਲੋਕ ਉੱਠ ਖੜੇ ਵੀ ਇਹ ਕਿਸ ਕਿਸਮ ਦੀ ਅਹ, ਜਿਹੜੀ ਹੈ ਅਹ, ਪਰਿਭਾਸ਼ਾ, ਇਹਦੇ ਨਾਲ ਤਾਂ ਫਿਰ ਅਸੀਂ ਜਿਹੜਾ ਹੈ ਬਰਬਾਦ ਹੋ ਜਾਊਗਾ, ਰਾਜਸਥਾਨ ਹੀ ਬਰਬਾਦ ਹੋ ਜਾਊ ਸਾਰਾ। ਤੁਸੀਂ ਬਹੁਤ ਬਹੁਤ ਕੁਛ ਨਿਕਲਦਾ ਹੈ। ਆਪਾਂ ਕਹਿੰਦੇ ਕਿ ਰਾਜਸਥਾਨ ਦਾ ਪੱਥਰ ਕਿੰਨਾ ਮਸ਼ਹੂਰ ਹੈ, ਉਹ ਇੱਥੇ ਹੀ ਨਿਕਲਦਾ। ਹਜ਼ਾਰਾਂ ਕਰੋੜ ਦੀ ਇਨਕਮ ਹੈ ਇਹਨਾਂ ਤੋਂ, ਇਸ ਮਾਈਨਿੰਗ ਤੋਂ, ਸਰਕਾਰ ਨੂੰ ਵੀ ਤੇ ਲੋਕਾਂ ਨੂੰ ਵੀ। ਤੋ ਇਸ ਕਰਕੇ ਪਹਾੜੀਆਂ ਤੇ ਨਿਗਾਹ ਸੀ ਬਹੁਤ ਸਾਰੇ ਲੋਕਾਂ ਦੀ। ਤੇ ਹੁਣ ਸੁਪਰੀਮ ਕੋਰਟ 'ਚ ਜਦੋਂ ਕੇਸ ਗਿਆ, ਚੀਫ ਜਸਟਿਸ ਸੂਰਿਆਕਾਂਤ ਨੇ ਹੁਕਮ ਦਿੱਤਾ ਕਿ ਇਹ ਤੇ ਰੋਕ ਲਗਾਈ ਜਾਂਦੀ ਹੈ, ਯਾਨੀ ਕੇਂਦਰ ਨੂੰ ਵੀ ਤੇ ਸੂਬਿਆਂ ਨੂੰ ਵੀ, ਜਿਹੜੇ ਮੈਂ ਦੱਸੇ ਨੇ ਗੁਜਰਾਤ, ਰਾਜਸਥਾਨ, ਹਰਿਆਣਾ, ਦਿੱਲੀ, ਇਹਨਾਂ ਨੂੰ ਸਭ ਨੂੰ ਜਿਹੜਾ ਹੈ ਉਹ ਨੋਟਿਸ ਜਾਰੀ ਕਰਤਾ ਔਰ ਇਹ ਵੀ ਕਿਹਾ ਕਿ ਇੱਕੀ ਜਨਵਰੀ ਛੱਬੀ ਤੱਕ ਕੋਈ ਮਾਈਨਿੰਗ ਨਹੀਂ ਹੋਊਗੀ। ਤਾਂ ਇਹ ਜਿਹੜਾ ਹੈ ਹਾਲ ਦੀ ਘੜੀ, ਮੈਂ ਕਹਿਣਾ ਕਿ ਹਾਲ ਦੀ ਘੜੀ ਇਹ ਅਰਾਵਲ ਜਿਹੜੇ ਅਰਾਵਲ ਜਿਹੜੇ ਪਰਬਤ ਨੇ ਉਹ ਬਚ ਜਾਣਗੇ, ਲੱਗਦਾ ਤਾਂ ਇਹ ਹੈ। ਬਾਕੀ ਹੁਣ ਖੁਦਾ ਜਾਣਦਾ ਹੈ ਕਿ ਆਉਣ ਵਾਲੇ ਟਾਈਮ 'ਚ ਕੀ ਹੁੰਦਾ ਹੈ, ਪਰ ਦੇਖਣ ਵਾਲੀ ਗੱਲ ਹੈ, ਜੇ ਇਹ ਖਤਮ ਹੁੰਦੇ ਨੇ ਤਾਂ ਬਹੁਤ ਵੱਡਾ ਨੁਕਸਾਨ ਇਹਨਾਂ ਸੂਬਿਆਂ ਨੂੰ ਦਿੱਲੀ ਤੱਕ ਹੋ ਜਾਣਾ ਹੈ।